ਆਪਣੇ ਕੋਲ ਕੀ ਘੀ, ਦਹੀਂ, ਜਿੰਨੇ ਵੀ ਬਾਇਓ ਪ੍ਰੋਡਕਟ ਨੇ, ਲੱਸੀ, ਚਾਟੀ ਦੀ ਲੱਸੀ, ਹਾਂਜੀ, ਖੀਰ ਵਗੈਰਾ ਵੀ ਤਿਆਰ ਕਰਦੇ ਹਾਂ ਆਪਾਂ। ਆਪਾਂ ਆਪਣੇ ਘੀ ਦੀ 5 ਸਾਲ ਦੀ ਗਾਰੰਟੀ ਦਿੰਦੇ ਹਾਂ ਕਿ 5 ਸਾਲ ਬਾਅਦ ਸਾਨੂੰ ਸਾਡਾ ਘੀ ਵਾਪਸ ਕਰ ਦਿਓ।
ਜੇ ਖਰਾਬ ਹੋ ਜਾਏ।
ਜੇ ਖਰਾਬ ਹੋ। ਫੀਡ ਤੇ ਪਾਊਡਰ ਪਰ ਡਿਪੈਂਡ ਕਰਦਾ ਆ ਦੁੱਧ ਪਰ ਕਿ ਦੁੱਧ 'ਚ ਕਿੰਨੇ ਕੁ ਮਿਨਰਲ ਵਿਟਾਮਿਨ ਹੋਣਗੇ। ਜੇ ਤੁਹਾਡੀ ਫੀਡ ਵਧੀਆ ਹੋਊਗੀ ਤੇ ਤੁਹਾਡਾ ਪਾਊਡਰ ਵਧੀਆ ਹੋਊਗਾ ਤੇ ਤੁਹਾਡਾ ਦੁੱਧ ਵੀ ਨੈਚੁਰਲੀ ਵਧੀਆ ਹੋਊਗਾ। ਰਿਟਰਨ ਕਰ।
ਮਾਨ ਅੱਜ ਕੱਲ੍ਹ ਪਤਾ ਕਿਆ ਬਾਈ, ਬੰਦੇ ਕਹਾਂ ਵੀ ਪੈਸੇ ਭਰਤੇ ਜਿੰਨੇ ਮਰਜ਼ੀ ਲੈਣੇ। ਮੈਂ ਕਈਆਂ ਨੂੰ ਕਿਹਾ, ਮੈਂ ਕਿਹਾ ਮੁੱਦਾ ਦੇਸੀ ਘੀ ਹੈ ਹੀ ਨਹੀਂ ਵੀ ਤੂੰ 2000 का दे रहा कि 3000 का, ਮੁੱਦਾ ਉਸਕੇ ਖਾਲਸ ਹੋਣੇ ਦਾ।
ਹਾਂਜੀ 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 ਹਾਂਜੀ। ਇਹ ਤਾਂ ਹੁਣ ਕੁਛ ਸਾਲਾਂ ਤੋਂ ਆਪਾਂ ਕਹਿ ਲਈਏ ਕਿ 10 ਕੁ ਸਾਲਾਂ ਤੋਂ ਦੁਬਾਰਾ ਆਪਾਂ ਫੇਰ ਪਿੱਛੇ ਮੁੜ ਰਹੇ ਹਾਂ।
ਦੁਬਾਰਾ
ਜਿੱਦਾਂ ਕਿ ਪਹਿਲਾਂ ਆਪਾਂ ਸਾਰੀ ਜ਼ਹਿਰ ਖਾ ਰਹੇ ਸੀ। ਹੁਣ ਘੀ ਦਾ ਹੈਗਾ ਜੀ ਆਪਣਾ 1500 ਰੁਪਇਆ ਰੇਟ ਆ ਕੌ ਦਾ, ਗਾਵਾਂ ਦਾ, ਤੇ 1000 ਰੁਪਈਆ ਹੈਗਾ ਮੱਝਾਂ ਦਾ। ਬਾਕੀ ਜਿੰਨਾ ਵੀ ਸਾਡਾ ਪਾਊਡਰ ਆ ਉਹ ਸਾਡਾ ਆਪਣਾ ਖੁਦ ਖੇਤਾਂ 'ਚੋਂ ਤਿਆਰ ਕਰਿਆ ਹੋਇਆ ਸੀ, ਮਾਰਕੀਟ 'ਚੋਂ ਪਰਚੇਜ ਨਹੀਂ ਕਰਦੇ। ਸਾਡੀਆਂ ਅੱਖਾਂ ਦੇ ਸਾਹਮਣੇ ਗ੍ਰੀਨ ਪਾਊਡਰ ਆਪਣਾ ਤਿਆਰ ਹੁੰਦਾ।
ਇਹ ਗੈਲ ਗਾਇਆਂ ਦਾ ਫਾਰਮ ਵੀ, ਘੋੜੇ ਵੀ ਹੈ।
ਇਹ ਬਾਈ ਜੀ ਹੋਣੀ, ਮਮਨ ਬਾਈ ਆਪਣਾ, ਉਹ ਬਾਈ ਜੀ ਦੀ ਬਸ ਇੱਕ english 'ਚੋਂ ਮਾਰ ਪੈਂਦੀ ਆ, ਨਹੀਂ ਉਹਨਾਂ ਨੇ ਸਲਮਾਨ ਖਾਨ ਨੂੰ ਵੀ ਘੋੜੇ ਵੇਚੇ ਹੋਏ।
ਅੱਛਾ, ਕਬੂਤਰ ਰੱਖੇ ਹੋਏ, ਕਬੂਤਰਾਂ ਦੀ ਬਾਜੀ
ਇਹ ਬਸ ਬਾਜੀਆਂ ਵਾਸਤੇ ਆ ਜੀ, ਬਾਜੀਆਂ ਦਾ ਉਹ।
ਦੁਆਵਾਂ ਬਾਜੀ,
ਹਾਂਜੀ ਹਾਂਜੀ। ਬਾਜੀ ਤਾਂ ਜੀ ਲੱਖ ਤੋਂ ਬਾਹਰ ਵੀ ਚਲੇ ਜਾਂਦੀ ਹੈ।
ਇੱਕ ਬਾਜੀ ਸ਼ਰਤਾਂ ਵਾ।
ਹਾਂਜੀ।
ਲੈ ਵੀ ਅੱਜ ਮੈਂ ਫਤਿਹਗੜ੍ਹ ਸਾਹਿਬ ਕੇ ਲਵੈ ਗਾਉਂ ਦਮਹੇੜੀ ਕੇ ਵਿੱਚ ਹੈ। Punjab ਕੇ ਵਿੱਚ ਖੇਤੀ ਤਾਂ ਸਾਰੇ ਕਰੇ ਰਹੇ ਹੈ ਤੇ ਗੈਲ ਬਹੁਤ ਸਾਰੇ ਸਹਾਇਕ ਧੰਦੇ ਵੀ ਚੱਲ ਰਹੇ ਹੈ। ਉਹ ਇੱਕ ਬਾਈ ਉਹਨਾਂ ਨੇ ਬਹੁਤ ਬੜਾ ਜਿਹੜਾ ਹੈਗਾ ਗਾਇਆਂ ਕਾ, ਘੋੜਿਆਂ ਕਾ, ਕਬੂਤਰਾਂ ਕਾ, ਬੱਕਰੀਆਂ ਕਾ ਫਾਰਮ ਖੋਲ੍ਹਿਆ ਰੇ। ਇਹਨਾਂ ਕਾ ਜਿਹੜਾ ਹੈਗਾ ਦਾਅਵਾ ਹੈ ਵੀ ਇਹਨੇ ਕੁਦਰਤੀ ਜਿਹੜਾ ਸਾਰਾ ਕੁਛ ਉਗਾਵਾਂ, ਕੁਦਰਤੀ ਜਿਹੜਾ ਖਿਲਾਵਾਂ ਤੇ ਕੋਈ ਰੇਹ ਸਪਰੇ ਜ਼ਹਿਰ ਨਹੀਂ ਪਾਉਂਦੇ ਜਿਹੜਾ ਡੰਗਰਾਂ ਨੂੰ ਖਿਲਾਇਆ ਜਾ। ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਰੇਹ ਸਪਰੇ ਹੋ ਰਿਹਾ ਤੇ ਉਹੀ ਚਰੀਆਂ ਮੱਕੀਆਂ ਖਿਲਾਈਆਂ ਜਾ ਰਹੀਆਂ ਤੇ ਉਹੀ ਦੁੱਧ ਕੇ ਵਿੱਚ ਆ ਰਹੀਆਂ, ਉਹੀ ਜ਼ਹਿਰ ਆ ਰਿਹਾ। ਤੇ ਮਾਲਵੇ ਕੇ ਵਿੱਚ ਤਾਂ ਇਹੋ ਜਿਹੇ ਕੇਸ ਵੀ ਆਏ ਵੀ ਇੰਨਾ ਜ਼ਿਆਦਾ ਜ਼ਹਿਰ ਨਰਮੇ ਕੇ ਉੱਪਰ ਛਿੜਕਿਆ ਗਿਆ ਕਿ ਤੀਵੀਆਂ ਕੇ ਕੁੜੀਆਂ ਬੀਬੀਆਂ ਕੇ ਜਿਹੜਾ ਹੈ ਬੱਚੇ ਜੰਮਣੇ ਤੇ ਜਿਹੜਾ ਹਟ ਗਏ ਯਾਰ, ਬਹੁਤ ਬੜਾ ਸੰਕਟ ਖੜਾ ਹੋ ਗਿਆ Punjab ਦੇ ਵਿੱਚ।
ਸੋ ਅੱਜ ਇਹਨਾਂ ਦੇ ਜਾਣेंगे ਨੇ ਕਿਸ ਤਰ੍ਹਾਂ ਜਿਹੜੀ ਹੈਗੀ ਉਹ ਖੇਤੀ ਕਰ ਰਹੇ ਹੈ, ਜਿਹੜੀ ਡੰਗਰਾਂ ਨੂੰ ਸਹੀ ਖੁਰਾਕ ਪਾ ਰਹੇ ਹੈ ਔਰ ਉਸ ਤੇ ਸਹੀ ਜਿਹੜਾ ਪੈਦਾਵਾਰ ਲੈ ਰਹੇ ਨੇ। ਕਿ ਇੱਕ ਡੈਰੀ ਵੀ ਹੈ ਜਿੱਥੇ ਨੇ ਸ਼ੁੱਧ ਬਰਫੀ, ਖੋਆ ਵਗੈਰਾ ਔਰ ਪਲਾਸਟਿਕ ਕੇ ਬੋਤਲਾਂ ਨਹੀਂ ਪਾਉਂਦੇ। ਅੱਜ ਕੱਲ੍ਹ ਜੋ ਕਿਹਾ ਜਿਹੜਾ ਪਾਣੀ ਪਲਾਸਟਿਕ ਕੀ ਬੋਤਲ ਕੇ ਵਿੱਚ ਪੀ ਰਹੇ ਹੈ ਜਾਂ ਪਾਣੀ ਪਲਾਸਟਿਕ ਕਿਸੇ ਭਾਂਡੇ ਰੱਖਿਆ ਵਾ ਉਸਕੇ ਵਿੱਚ ਤੇ ਪਲਾਸਟਿਕ ਕੇ ਬਹੁਤ ਸਾਰੇ ਤੱਤ ਹੈ ਜਿਹੜੇ ਅੰਦਰ ਜਾ ਰਹੇ ਹੈ। ਅੱਜ ਕੱਲ੍ਹ ਇੱਕ ਵਿਆਹ ਮਾ ਕਿਹਾ ਮੈਂ ਲੰਗਰਾਂ ਕੇ ਵਿੱਚ ਦੇਖਿਆ ਪਲਾਸਟਿਕ ਕੇ ਕੱਪ, ਕਾਗਜ਼ ਵਾਲੇ ਕੱਪ ਜੇ ਮਿਲਾ, ਉਹਨਾਂ ਮਾ ਚਾਹ ਪਾ ਕੇ ਤੱਤੀ ਤੱਤੀ ਬੰਦਿਆਂ ਨੂੰ ਪਿਲਾਈ ਜਾ ਰਹੀ ਹੈ ਤੇ ਡਾਕਟਰ ਦੱਸਾਂ ਵੀ ਨਿਰਾ ਕੈਂਸਰ ਦਾ ਘਰ ਹੈ ਉਹ। ਸੋ ਬਾਈ ਗੁਰਿੰਦਰ ਸਿੰਘ ਨੇ ਅੱਜ ਮੇਰੀ ਗੈਲ ਹੈ ਪਿੰਡ ਦਮਹੇੜੀ ਕੇ ਵਿੱਚ, ਇਹਨਾਂ ਤੇ ਜਾਣੇਗੇ ਸਾਰਾ ਕੁਝ, ਕਿੰਨੇ ਸਾਲਾਂ ਤੇ ਨੇ ਚਲਾ ਰਹੇ ਹੈ। ਬਹੁਤ ਸਾਰੇ ਫਾਰਮ ਬੰਦ ਵੀ ਹੋਏ ਹੈ, ਬਹੁਤ ਸਾਰੇ ਲੋਕ ਕਹਾਂ ਘਾਟਾ ਪੈ ਗਿਆ। ਸੋ ਇਹਨਾਂ ਤੇ ਜਾਣੇਗੇ ਵੀ ਕਿੰਨਾ ਕੁ ਫਾਇਦਾ, ਕਿੰਨਾ ਨੁਕਸਾਨ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਜਿਸ ਤਰ੍ਹਾਂ ਬਾਤਾਂ ਕਰ ਰਿਹਾ ਸੀ, ਮਾੜੀ ਜਿਹੀ ਕਹਾਣੀ ਸੁਣਾਓ ਇਸ ਫਾਰਮ ਕੀ ਥਮੇ, ਕਿਉਂਕਿ ਸਾਡੇ ਇਕੱਲੀ ਗਏ ਨਹੀਂ ਤਾਂ ਘੋੜੇ ਵੀ ਹੈ, ਕਬੂਤਰ ਵੀ ਹੈ, ਬੱਕਰੀਆਂ ਵੀ, ਹੋਰ ਵੀ ਕੁਛ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ। ਹਾਂਜੀ, ਬਸ ਇਹੀ ਆਪਾਂ ਸ਼ੌਂਕ ਪਾਲੇ ਹੋਏ ਹਾਂ ਜੀ।
ਠੀਕ ਹੈ।
ਹਾਂਜੀ।
ਅੱਛਾ, ਕਦ ਸ਼ੁਰੂ ਕਰਿਆ ਥਾਨੇ ਜੋ?
ਇਹਨੂੰ ਹੋ ਗਈ 25 ਕੁ ਸਾਲ ਹੋ ਗਏ ਆਪਾਂ ਨੂੰ ਉਰੇ ਸ਼ਿਫਟ ਹੋਇਆਂ ਨੂੰ।
ਹੂੰ ਹੂੰ ਹੂੰ
ਪਹਿਲਾਂ ਆਪਣਾ ਖੇਤਾਂ 'ਚ ਸੀਗਾ, ਫਿਰ ਆਪਾਂ ਨੇ ਉਰੇ ਲਿਆਂਦਾ ਇਹ। ਅਤੇ ਇੱਥੋਂ ਆਪਾਂ ਨੂੰ 11 ਸਾਲ ਹੋ ਗਏ ਸਪਲਾਈ ਪਾਉਂਦਿਆਂ ਨੂੰ ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ।
ਇਸ ਦੁੱਧ ਸਮੇਂ ਉੱਥੇ ਲੈ ਕੇ ਜਾਣਾ ਰੋਜ਼?
ਹਾਂਜੀ, ਰੋਜ਼ ਹੀ ਡੇਲੀ ਆਪਣੀ ਸਪਲਾਈ ਚੱਲਦੀ ਆ।
ਅੱਛਾ,
ਹੋਮ ਡਿਲੀਵਰੀ ਆ ਘਰਾਂ ਵਿੱਚ। ਅਤੇ 304 ਗ੍ਰੇਡ ਫੂਡ ਗ੍ਰੇਡ ਸਟੀਲ ਹੈ ਜਿਹੜੀ ਆਪਾਂ ਦੁੱਧ ਪੈਕ ਕਰਕੇ ਦਿੰਦੇ ਹਾਂ, ਅਤੇ ਗਲਾਸ ਬੋਤਲਾਂ 'ਚ, ਕੱਚ ਦੀਆਂ ਗਲਾਸ ਬੋਤਲਾਂ ਵਿੱਚ ਸਪਲਾਈ ਹੁੰਦੀ ਆ।
ਪਲਾਸਟਿਕ में ਨਹੀਂ ਕੁਛ ਵੀ?
ਪਲਾਸਟਿਕ ਆਪਣੇ ਦੁੱਧ ਨਾਲ ਕਿਤੇ ਵੀ ਨਹੀਂ ਟੱਚ ਹੁੰਦਾ।
ਅੱਛਾ,
ਹਾਂਜੀ। ਜਿਹੜੀ ਆਪਾਂ ਫੀਡ ਵੀ ਪਾਉਂਦੇ ਹਾਂ, ਉਹ ਆਪਾਂ ਮਾਰਕੀਟ 'ਚੋਂ ਪਰਚੇਜ ਨਹੀਂ ਕਰਦੇ, ਉਹ ਅਸੀਂ ਖੁਦ ਫੀਡ ਆਪ ਜਾ ਕੇ ਖੁਦ ਤਿਆਰ ਕਰਵਾਉਂਦੇ ਹਾਂ।
ਫੀਡ ਫੀਡ ਕਿਆ ਕਿਆ ਪਾ ਰਹੇ ਫੀਡ ਮਤਲਬ?
ਫੀਡ 'ਚ ਜੀ ਮੱਕੀ ਅਤੇ ਛੋਲੇ, ਕਣਕ, ਮਤਲਬ ਕਿ ਬਾਕੀ ਜੋ ਵੀ ਸਾਡੇ ਯੂਨੀਵਰਸਿਟੀ ਵੱਲੋਂ ਡਾਕਟਰ ਸਾਨੂੰ ਰਿਕਮੈਂਡ ਕਰਦੇ ਆ ਸੀਜ਼ਨ ਦੇ ਹਿਸਾਬ ਨਾਲ, ਉਹ ਚੀਜ਼ ਅਸੀਂ ਆਪਣੀ ਫੀਡ ਵਿੱਚ ਐਡ ਕਰਦੇ ਹਾਂ। ਬਾਕੀ ਜਿੰਨਾ ਵੀ ਸਾਡਾ ਫੋਡਰ ਆ, ਉਹ ਸਾਡਾ ਆਪਣਾ ਖੁਦ ਖੇਤਾਂ 'ਚ ਤਿਆਰ ਕਰਿਆ ਹੋਇਆ ਸੀ, ਮਾਰਕੀਟ 'ਚੋਂ ਪਰਚੇਜ ਨਹੀਂ ਕਰਦੇ। ਸਾਡੀਆਂ ਅੱਖਾਂ ਦੇ ਸਾਹਮਣੇ ਗਰੀਨ ਫੋਡਰ ਆਪਣਾ ਤਿਆਰ ਹੁੰਦਾ, ਉਹੀ ਅਸੀਂ ਪਾ।
ਉਹ ਕਾਸ ਕਾ ਕਰਾਂ ਥੇ ਮੈਂ ਤਿਆਰ ਪਾਊਡਰ ਕਾਸ ਕਾ ਤਿਆਰ ਕਰਾਂ?
ਹਾਂਜੀ, ਗਰੀਨ ਫੋਡਰ, ਹਰਾ ਚਾਰਾ ਕਹਿ ਦਈਏ ਆਪਾਂ, ਹਰਾ ਚਾਰਾ।
ਅੱਛਾ, ਹਰਾ ਚਾਰਾ।
ਫੀਡ ਅਤੇ ਫੋਡਰ ਪਰ ਇਹ ਡਿਪੈਂਡ ਕਰਦਾ ਆ ਦੁੱਧ ਪਰ, ਕਿ ਦੁੱਧ 'ਚ ਕਿੰਨੇ ਕੁ ਮਿਨਰਲ ਵਿਟਾਮਿਨ ਹੋਣਗੇ। ਜੇ ਤੁਹਾਡੀ ਫੀਡ ਵਧੀਆ ਹੋਊਗੀ ਅਤੇ ਤੁਹਾਡਾ ਫੋਡਰ ਵਧੀਆ ਹੋਊਗਾ, ਤਾਂ ਤੁਹਾਡਾ ਦੁੱਧ ਵੀ ਨੈਚੁਰਲੀ ਵਧੀਆ ਹੋਊਗਾ।
ਹੂੰ ਅੱਛਾ, ਮੈਂ ਨਾ ਤੁਹਾਡੀ ਵੀਡੀਓ ਦੇਖ ਰਿਹਾ ਸੀ, ਬਹੁਤ ਸਾਰੇ ਬੰਦੇ ਕਹਾ ਵੀ ਯਾਰ ਇਹ ਹੁੰਦਾ ਨਹੀਂ, ਵੀ ਐਵੇਂ ਗੱਪਾਂ ਮਾਰੀ ਜਾਵੇ, ਮੱਕੀ ਪਰ ਸਪਰੇਅ ਹੋਆ ਵੀ ਮੱਕੀ ਤਾਂ ਸਪਰੇਅ ਦੇ ਬਿਨਾਂ ਹੁੰਦੀ ਨਹੀਂ।
ਹਾਂਜੀ
ਤੁਹਾਨੂੰ ਦਿਖਾ ਰਹੇ ਤੇ ਵੀ ਮੱਕੀ ਹਮੇ ਉਹ ਪਾ ਰਹੇ ਆ ਬਿਨਾਂ ਸਪਰੇਅ ਵਾਲੀ ਆ, ਸਾਰਾ ਕੁਝ ਚਰੀ ਹੈ ਮੱਕੀ ਜੋ ਵੀ ਹੈ।
ਹਾਂਜੀ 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 ਹਾਂਜੀ।
ਵੀ ਉਹ ਬੰਦੇ ਕਹਿ ਰਹੇ ਤਲੇ ਟਿੱਪਣੀ ਪੜੀ ਹੈ ਵੀ ਮੱਕੀ ਯਾਰ ਸਪਰੇਅ ਵੀ ਉਹੀ ਹੈ।
ਹਾਂਜੀ ਹਾਂਜੀ ਹਾਂਜੀ। ਸਾਡੇ ਬੀਜ ਜਿੰਨੇ ਵੀ ਆ ਜ਼ਿਆਦਾਤਰ ਹਾਈਬ੍ਰਿਡ ਨਹੀਂ ਹੈਗੇ, ਉਹ ਦੇਸੀ ਬੀਜ ਨੇ। ਉਹਨਾਂ 'ਤੇ ਬਹੁਤ ਘੱਟ ਅਟੈਕ ਆਉਂਦਾ ਆ ਸੁੰਡੀ ਦਾ।
ਹੂੰ
ਤੇ ਜਿੰਨੀਆਂ ਵੀ ਅਸੀਂ ਸਬਜ਼ੀਆਂ ਲਗਾ ਰਹੇ ਹਾਂ, ਉਹ ਵੀ ਸਾਡੇ ਦੇਸੀ ਬੀਜਾਂ ਦੀਆਂ, ਨਾ ਕਿ ਹਾਈਬ੍ਰਿਡ ਬੀਜਾਂ ਦੀਆਂ।
ਠੀਕ ਹੈ।
ਮਤਲਬ ਕਿ ਜਿਹੜੇ ਹਾਈਬ੍ਰਿਡ ਬੀਜ ਆ, ਉਹਨਾਂ ਦੀ ਆਪਣੀ ਉਹ ਖੁਦ ਦੀ ਜਰਮੀਨੇਸ਼ਨ ਨਹੀਂ ਹੈਗੀ।
ਉਹ ਤਾਂ ਹਾਈਬ੍ਰਿਡ ਬੀਜ ਤਾਂ ਇੱਕ ਖੁਸਰਾ ਬੀਜ ਹੈ, ਕਿਉਂਕਿ ਉਹ ਬੀਜ ਤੇ ਬੀਜ ਨਹੀਂ ਪੈਦਾ ਹੋ ਸਕਦਾ।
ਹਾਂਜੀ ਹਾਂਜੀ। ਬੀਜ ਤੋਂ ਬੀਜ ਨਹੀਂ ਪੈਦਾ ਹੋ ਸਕਦਾ।
ਜਦ ਬੀਜ ਤੇ ਬੀਜ ਨੇ ਉਹਨੂੰ ਖਾਏਗਾ, ਉਹਨੇ ਵੀ ਬੱਚੇ, ਮੈਂ ਜਿਹੜੀ ਪਹਿਲਾਂ ਬਾਤ ਕਰ ਰਿਹਾ ਨਾ, ਮਾਲਵੇ ਕੇ ਵਿੱਚ ਸੰਕਟ, ਮਾਲਵੇ ਕੇ Punjab ਮਾ ਸਾਰੇ ਮਾ ਹੈ,
ਹਾਂ, ਹਾਂਜੀ ਹਾਂਜੀ। ਜਿਹੜੇ IVF ਆਪਣੇ ਸੈਂਟਰ ਆ, ਇਹ ਐਸੇ ਬਦੌਲਤ ਆ ਜੀ।
Punjab ਮਾ ਸਭ ਤੋਂ ਵੱਧ। ਹਾਂ।
ਹਾਂਜੀ, ਐਸੇ ਕਾਰਨ ਆ ਕਿ ਆਪਾਂ ਜਿਹਾ ਜਿਹਾ ਖਾ ਰਹੇ ਹਾਂ, ਉਹ ਜਿਹਾ ਆਪਣੇ ਜਿਹੜੇ ਹਾਰਮੋਨਸ ਚੇਂਜ ਹੋ ਰਹੇ ਨੇ ਦਿਨ ਬਾਏ ਦਿਨ।
ਅੱਛਾ, ਕਿੰਨਾ ਕੁ ਦੁੱਧ ਹੋ ਜਾ ਥਾਰੇ ਪਰ ਰੋਜ਼?
ਆਪਣੇ ਕੋਲ ਜੀ 700 ਦੇ ਲੀਟਰ ਦੇ ਅਕੋਰਡਿੰਗ ਆਪਣਾ ਦੁੱਧ ਜਾ ਰਿਹਾ ਮੋਹਾਲੀ, ਚੰਡੀਗੜ੍ਹ ਦੇ ਵਿੱਚ।
ਅੱਛਾ।
ਸਰਹੰਦ ਵਿੱਚ ਵੀ ਸਟਾਰਟਿੰਗ ਆ ਜੀ ਹੁਣ। ਪਹਿਲਾਂ ਸਾਡਾ ਮੋਹਾਲੀ ਤੇ ਚੰਡੀਗੜ੍ਹ ਹੀ ਜਾਂਦਾ ਹੁੰਦਾ ਸੀਗਾ। ਹਾਂਜੀ।
ਅੱਛਾ, ਰੋਜ਼ ਥਮੇ ਉਰੇ ਤੇ ਜਿਹੜਾ ਹੈਗਾ ਭੇਜ ਰਹੇ ਸਾਰਾ?
ਹਾਂਜੀ, ਡੇਲੀ ਸਪਲਾਈ ਹੈ ਜੀ ਹੁਣ।
ਜੇ ਥਮੇ ਆਪਣਾ ਵੀ ਦੇਣਾ ਵੀ ਕੰਚ ਕੀ ਬੋਤਲਾਂ ਮਾ ਦੇ ਰਹੇ ਆ?
ਹਾਂਜੀ, ਕੰਚ ਦੀਆਂ ਬੋਤਲਾਂ, ਹਾਂਜੀ।
ਇਹ ਸ਼ਿਕਾਰੀ ਇੱਕੋ ਹੈ ਕਿ ਹੋਰ ਵੀ ਰੱਖੇ ਹੋਏ?
ਨਹੀਂ ਜੀ, ਕੋਈ।
ਅੱਛਾ, ਜਿਹੜਾ ਥਾਰਾ ਗੈਲ ਘੋੜਿਆਂ ਦਾ ਕੰਮ ਹੈ, ਘੋੜਿਆਂ ਵਾਲੇ ਕੰਮ ਦੇ ਵਿੱਚ ਕਿਤਨਾ ਵੀ ਗੈਲ ਗਾਇਆਂ ਦਾ ਫਾਰਮ ਵੀ, ਘੋੜੇ ਵੀ ਹੈ?
ਇਹ ਬਾਈ ਜੀ ਹੋਣੀ, ਮਮਨ ਬਾਈ ਆਪਣਾ।
ਅੱਛਾ,
ਉਹ ਬਾਈ ਜੀ ਦੀ ਬਸ ਇੱਕ english ਚੋਂ ਮਾਰ ਪੈਂਦੀ ਆ, ਨਹੀਂ ਉਹਨਾਂ ਨੇ ਸਲਮਾਨ ਖਾਨ ਨੂੰ ਵੀ ਘੋੜੇ ਵੇਚੇ ਹੋਏ ਨੇ।
english ਤੇ ਕਿਆ ਕਰਾਣਾ, english ਪੁੱਛਾ ਕੌਣ ਹੈ?
ਨਹੀਂ, ਉਹਦੇ ਵਿੱਚ ਥੋੜੀ ਜਿਹੜੀ ਬੋਲ ਚਾਲ ਕਰਨੀ ਹੁੰਦੀ ਆ।
ਹੂੰ ਹੂੰ।
ਹਾਂਜੀ।
ਅੱਛਾ, ਜਿਹੜਾ ਉਰੇ ਤੇ ਥਮੇ ਸਮਾਨ ਇੱਕ ਬਣਾ ਕੇ ਆਪਣੀ ਡੈਰੀ ਵੀ ਹੈ ਪਰਾਂ ਥਾਰੀ, ਉਹ ਕਿਆ ਕਿਆ ਬਣਾ ਰਹੇ ਥਮੇ?
ਹਾਂਜੀ ਹਾਂਜੀ। ਆਪਣੇ ਕੋਲ ਕੀ ਘੀ, ਦਹੀਂ, ਜਿੰਨੇ ਵੀ ਬਾਇਓ ਪ੍ਰੋਡਕਟ ਨੇ, ਲੱਸੀ, ਚਾਟੀ ਦੀ ਲੱਸੀ, ਹਾਂਜੀ, ਖੀਰ ਵਗੈਰਾ ਵੀ ਤਿਆਰ ਕਰਦੇ ਹਾਂ ਆਪਾਂ।
ਲੱਸੀ ਜਿਹੜੀ ਥਰੀ ਦੁੱਧ ਫੇਰਾਂ ਥਮੇ ਆਪਣਾ ਤਿਆਰ ਕਰਕੇ ਸਾਰਾ?
ਹਾਂਜੀ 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 ਹਾਂਜੀ। ਹਾਂਜੀ, ਲੱਸੀ, ਚਾਟੀ ਦੀ ਲੱਸੀ ਵੀ ਤਿਆਰ ਕਰਕੇ ਵੇਚਦੇ ਹਾਂ ਜੀ ਆਪਾਂ।
ਜਿਹੜੀ ਅੱਜ ਕੱਲ੍ਹ
ਘੀ ਵੀ ਆਪਣਾ, ਆਪਾਂ ਘੀ ਤੇ ਬਾਇਓ ਪ੍ਰੋਡਕਟ ਦੀ ਆਪਾਂ ਗਾਰੰਟੀ ਦਿੰਦੇ ਹਾਂ।
ਕੀ ਕਰਕੇ
ਆਪਾਂ ਆਪਣੇ ਘੀ ਦੀ 5 ਸਾਲ ਦੀ ਗਾਰੰਟੀ ਦਿੰਦੇ ਹਾਂ ਕਿ 5 ਸਾਲ ਬਾਅਦ ਸਾਨੂੰ ਸਾਡਾ ਘੀ ਵਾਪਸ ਕਰ ਦਿਓ ਜੇ ਖਰਾਬ ਹੋ ਜਾਵੇ।
ਜੇ ਖਰਾਬ ਹੋ ਜਾਏ। ਘੀ ਥਾਰਾ ਪੂਰਾ ਖਾਲਸ ਹੈ?
ਹਾਂਜੀ, ਹੈ ਬਿਲਕੁਲ ਖਾਲਸਾ ਜੀ, ਇਹ ਆਪਣੇ ਪੁਰਾਣੇ ਬਜ਼ੁਰਗ ਬਣਾ।
ਐਨ ਖਾਲਸ ਘੀ ਹੈ। ਘੀ ਕਹੇ ਬੜਾ ਯਾਰ, ਇੱਕ ਦੇਸੀ ਘੀ ਥਮੇ ਬਾਤ ਕਰ ਰਹੇ ਜਿਸ ਤਰ੍ਹਾਂ ਮੈਂ ਬਹੁਤ ਸਾਰਾ ਪੜਿਆ ਵੀ ਉਹ ਜੀ ਹਮੇ ਆਪ ਉਹ ਕਰਿਆ ਜੀ ਬਲੋਆਂ ਫਲਾਣਾ ਕਰਾਂ, ਉਹ ਮਜੂਦੀ ਵਾਲੇ ਚੈਨਲ ਵਾਲਾ ਬਲੋਨਾ ਉਹ ਕਹਿ ਰਿਹਾ ਆਪਾਂ ਫੇਰਨੇ ਵਾਲੇ ਚਾਟੀ ਫੇਰਨੇ ਵਾਲਾ ਵੀ ਮੱਖਣੀ ਕੱਢ ਕੇ ਫੇਰ ਉਹ ਅੱਗੇ ਕਰਕੇ ਫਿਰ ਕੀ ਬਣੇਗਾ।
ਹਾਂਜੀ ਹਾਂਜੀ, ਬਲੋਨਾ ਕੀ ਕਹਿੰਦੇ ਆ, ਹਾਂਜੀ, ਉਹ ਸੇਮ ਪ੍ਰੋਸੈਸ ਆ। ਹਾਂਜੀ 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 ਹਾਂਜੀ।
ਘੀ ਦਾ ਕਿਆ ਰੇਟ ਹੈ?
ਘੀ ਦਾ ਹੈਗਾ ਜੀ ਆਪਣਾ 1500 ਰੁਪਇਆ ਰੇਟ ਆ ਕੌ ਦਾ, ਗਾਵਾਂ ਦਾ, ਤੇ 1000 ਰੁਪਇਆ ਹੈਗਾ ਮੱਝਾਂ ਦਾ।
ਮੈਸਾਂ ਥਾਰੇ ਪਾ ਕਿੰਨੀਆਂ?
ਮੈਸਾਂ ਤਾਂ ਜੀ ਥੋੜ੍ਹੀਆਂ ਨੇ, ਮਤਲਬ ਕਿ ਜੇ ਉਹ ਆਪਣਾ ਇੱਕ ਬਾਈ ਜੀ ਦਾ ਫਾਰਮ ਆ, ਉੱਥੋਂ ਆਪਾਂ ਡਾਇਰੈਕਟ ਫਾਰਮ ਤੋਂ ਲਿੱਤੇ ਆ ਦੁੱਧ ਉਹ।
ਉਹਨਾਂ ਦਾ ਮੈਸਾਂ ਦਾ।
ਹਾਂਜੀ।
ਅੱਛਾ, ਗੈਂ ਦਾ ਜਿਹੜਾ ਹੈਗਾ ਉਹ 1500 ਰੁਪਏ ਕਿਲੋ ਹੈ। ਗੈਂ ਕਿਹੜੀਆਂ ਆਪਣੇ ਪਾਸ ਸਾਰੀਆਂ ਬਲੈਤੀ ਨਸਲ ਦੀਆਂ
ਇਹ ਸਾਹੀਵਾਲ ਬਲੱਡ ਲਾਈਨ ਹੈ ਜੀ 90%।
ਨਹੀਂ, ਜਿਹੜੇ ਕੁਝ ਬਲੈਤੀ ਵੀ ਦਿਖ ਰਹੇ ਆ ਵਿੱਚ?
ਹਾਂਜੀ, ਇਹਦੇ ਵਿੱਚ ਵੀ ਜਿਹੜੀ ਬਲੱਡ ਲਾਈਨ ਆ, ਇਹਦੀ ਮੇਨ ਹੁੰਦੀ ਆ ਫੈਟ ਪਰ ਡਿਪੈਂਡ ਕਰਦਾ। 4 3 ਤੇ 4 2 ਦੇ ਉੱਪਰ ਇਹ ਸਾਰੀ ਆਪਾਂ ਕਹਿ ਲਈਏ ਕਿ ਇਹ ਬਲੱਡ ਲਾਈਨ ਸਾਹੀਵਾਲ ਦੀ ਆ। ਜਿਹੜੀ HF ਦੀ ਉਹਦੀ ਫੈਟ ਹੁੰਦੀ ਹੈ 3 2 ਦੇ ਨੇੜੇ ਤੇ।
ਜਿਹੜੀ HF American ਨਸਲ ਹੈ, ਪਿੱਛੇ ਮੈਂ ਕਿਤੇ ਪੜ੍ਹਨ ਲੱਗ ਗਿਆ, ਉਹ ਇੱਕ ਜਗ੍ਹਾ ਕੈਲੰਡਰ ਜਿਹਾ ਲੱਗ ਰਿਹਾ, ਕਾਹੀ ਵੀ ਇਹ ਗਏ 70 ਕਿਲੋ ਦੁੱਧ ਹੈ ਇੱਕ।
ਹਾਂਜੀ। ਹਾਂਜੀ।
ਮੈਂ ਯਾਰ 70 ਕਿਲੋ ਗਏ ਹੈ ਕਿ ਮਸ਼ੀਨ ਲਾਈ ਵੀ ਆ? ਲੱਗਾ ਵੀ ਇਹ ਜਿਹੜਾ ਦੁੱਧ ਵਾਲਾ ਇੰਨਾ ਦੁੱਧ ਪੈਦਾ ਕਰ ਦੇਣਾ ਇੱਕ ਪਸ਼ੂ ਦੇ ਵਿੱਚ, ਇਹ ਤਾਂ ਬੜੀ ਖਤਰਨਾਕ ਚੀਜ਼ ਨਹੀਂ ਹੈ ਵੀ ਜਿਹੜਾ ਇੰਨਾ ਦਿਖਾ ਰਹੇ ਵੀ ਇੰਨਾ ਕਿੱਦਾਂ ਪੈਦਾ ਹੋ ਗਿਆ 70 ਕਿਲੋ ਇੱਕ ਦਿਨ ਕੇ ਵਿੱਚ?
ਹਾਂਜੀ ਹਾਂਜੀ। ਨਹੀਂ, ਐਂ ਤਾਂ ਜੀ ਹੁਣ ਜਿਵੇਂ ਮੇਲੇ ਲੱਗ ਰਹੇ ਆ PDFA ਦੇ ਜਾਂ ਆਪਣੇ ਹਰਿਆਣੇ 'ਚ ਵੀ ਲੱਗ ਰਹੇ ਆ, ਤੇ ਇੱਥੇ ਤੱਕ ਤਾਂ ਜਾ ਰਿਹਾ।
ਨਹੀਂ, ਪਰ ਜਿਹੜੇ ਆਪਣੇ ਪਰ ਆਪਣੇ ਜਿਹੜੇ ਦੇਸੀ ਪਸ਼ੂ ਹੈ ਜਾਂ ਸਾਹੀਵਾਲ ਨਸਲੀ ਗਏ ਅਸਲੀ ਜਾਂ ਮੈਂਸ ਹੈ, ਉਹ ਇੱਕ ਦਿਨ ਮੈਂ ਇੰਨਾ ਦੁੱਧ ਤਾਂ ਨਹੀਂ ਦੇ ਸਕਦੀ ਉਹ।
ਪਰ ਉਹਦੀ ਫੈਟ ਕੰਟੈਂਟ ਘੱਟ ਆ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਉੱਥੇ ਤੱਕ ਆਪਣੀ ਵੈਸੇ ਬਰੀਡ ਇੱਥੇ ਤੱਕ ਨਹੀਂ ਗਈ। ਉਹਦੀ ਫੈਟ ਕੰਟੈਂਟ ਘੱਟ ਸਕਦਾ ਆ ਕਿ 3 ਤੋਂ ਨੀਚੇ ਆ ਜਾਵੇ। ਜੇ 70 ਲੀਟਰ ਦੁੱਧ ਕੱਢ ਰਹੀ ਆ, ਜਿਹੜੀ 20 ਲੀਟਰ ਜਾਂ ਤਾਂ 15 ਲੀਟਰ ਕੱਢ ਰਹੀ, ਉਹਦੀ 4-2 ਆ ਫੈਟ।
ਇਹਦੇ ਬਹੁਤ ਸਾਰੇ punjab ਮਾ ਜਿਸ ਤਰ੍ਹਾਂ ਇਹ ਆਪਣਾ ਫਾਰਮ ਹੈ, ਬੰਦੇ ਬੰਦ ਕਰ ਗਏ, ਘਾਟਾ ਪੈ ਗਿਆ, ਵੀਡੀਓ ਆ ਜੀ ਕੁਛ ਨਹੀਂ ਹੈ, ਲੈ ਜਾਓ ਸਾਰਾ ਕੁਛ।
ਹਾਂਜੀ। ਹਾਂਜੀ।
ਉਹ ਕਿਸ ਤਰ੍ਹਾਂ ਘਾਟਾ ਵੀ ਥਮੇ ਚਲਾ ਰਹੇ?
ਉਹਦੇ ਵਿੱਚ ਇਹ ਹੈ ਜੀ, ਆਪਾਂ ਲੋਨ ਤਾਂ ਲੈ ਲੈਣਾ ਫਾਰਮ 'ਤੇ ਕਿ ਹਾਂਜੀ ਆਪਾਂ ਫਾਰਮ ਪਾਉਣ ਲੱਗੇ, ਉਹਦੇ ਨਾਲ ਆਪਾਂ ਕੁਝ ਹੋਰ ਸ਼ੌਂਕ ਪੂਰੇ ਕਰ ਲਈਏ ਕੋਈ, ਹਾਂਜੀ, ਕਿਸੇ ਵੀ ਤਰ੍ਹਾਂ ਦੀ ਕਿਸੇ ਪਾਸੇ ਆਪਾਂ ਉਹ ਪੈਸਾ ਗਲਤ ਸਾਈਡ ਇਨਵੈਸਟ ਕਰਤਾ, ਜਿਸ ਪਰਪਸ ਲਈ ਆਪਾਂ ਲਿਆ ਏ ਅਤੇ ਉੱਥੇ ਆਪਾਂ ਪੈਸਾ ਇਨਵੈਸਟ ਹੀ ਨਹੀਂ ਕੀਤਾ।
ਟਰੈਕਟਰ ਲੈ ਲਿਆ ਬੜਾ।
ਜਾਂ ਫਿਰ ਇਹ ਹੋ ਸਕਦਾ ਕਿ ਆਪਾਂ ਨੇ ਸਾਰਾ ਕੰਮ ਇਹ ਆਪਾਂ ਨੌਕਰਾਂ 'ਤੇ ਛੱਡਤਾ ਅਤੇ ਆਪਾਂ ਨੂੰ ਊੜਾ ਆੜਾ ਆਉਂਦਾ ਹੈ ਨਹੀਂ।
ਥਮੇ ਕਿੰਨੇ ਆ ਗਏ ਤੇ ਸ਼ੁਰੂ ਕਰਿਆ ਤਾ ਤੇ ਲੋਨ ਵਗੈਰਾ ਵੀ ਕਿੰਨੇ ਕੁ ਲਏ?
ਇਹ ਇੱਥੇ ਆਪਾਂ ਨੇ ਇੱਕੋ ਲੋਨ ਲਿਆ ਸੀਗਾ, ਇੱਕ ਸ਼ੈੱਡ ਦਾ ਲਿਆ ਸੀਗਾ।
ਕਿੰਨੇ ਲੱਖ ਦਾ?
ਇਹ ਸੀਗਾ 4.5 ਲੱਖ ਦਾ ਸੀ ਉਹ। ਹਾਂਜੀ। ਉਸ ਤੋਂ ਬਾਅਦ ਤਾਂ ਜਿੰਨੇ ਵੀ ਆਪਣੇ ਐਨੀਮਲ ਆ, ਇਹ ਸਟੈਪ ਬਾਏ ਸਟੈਪ ਆਪਣੇ ਨਾਲ ਜੁੜਦੇ ਗਏ।
ਵਧਾਉਂਦੇ ਚਲੇ ਗਏ।
ਹਾਂਜੀ। ਮਤਲਬ ਕਿ ਮੰਨ ਕੇ ਚੱਲੀਏ ਇੱਥੋਂ 200-300 ਤੋਂ 500 ਲਾ ਲਓ, 500 ਦੇ ਨੇੜੇ ਤੇੜੇ ਸੇਲ ਵੀ ਹੋ ਗਏ।
ਜਾਨਵਰ।
ਹਾਂਜੀ।
ਅੱਛਾ, ਵੇਚ ਵੀ ਦਿੰਦੇ ਆ?
ਵੇਚ ਵੀ ਦਿੰਦੇ ਨੇ।
ਗੈਂ ਮੈਸਾਂ ਸਾਰੇ?
ਹਾਂਜੀ, 10 ਕੁ ਐਨੀਮਲ ਮੰਨ ਕੇ ਚੱਲੋ ਕਿ।
ਸਾਹੀਵਾਲ ਨਸਲ ਕੀ ਵਧੀਆ ਗੈਂ ਕਿੰਨੇ ਕੀ ਆ ਜਾ ਅੱਜ ਕੱਲ੍ਹ?
ਇਹ ਬਰੀਡ ਪਰ ਡਿਪੈਂਡ ਕਰਦਾ ਜੀ, ਕਿੰਨੀ ਕੁ ਸੁਧਰੀ ਹੋਈ ਬਰੀਡ ਆ।
ਨਹੀਂ, ਇਹ ਹੁਣ ਬਰੀਡ ਕੀ ਆਮ ਬੰਦੇ ਨੂੰ ਕਿਆ ਪਰਖ ਹੋ ਸਕਦੇ ਵੀ ਵਧੀਆ, ਜਿਸ ਤਰ੍ਹਾਂ ਆਮ ਮਾਤੜ ਹੈ ਕੋਈ, ਉਹ ਪਰਖ ਸਕਦਾ ਵੀ ਬਰੀਡ ਨਸਲ ਵਧੀਆ ਕਿਹੜੀ ਹੈ, ਵੀ ਜ਼ਿਆਦਾ ਵਧੀਆ ਕਿਹੜੀ?
ਹਾਂਜੀ। ਨਹੀਂ, ਇਹ ਤੋਂ ਜੇ ਆਪਾਂ ਕਿਸੇ ਦੇ ਨਾਲ ਚੱਲਾਂਗੇ, ਜਿਹਨੂੰ ਪਤਾ ਹੋਊਗਾ, ਨੌਲੇਜ ਹੋਊਗੀ, ਉਹ ਤੁਹਾਨੂੰ ਦੱਸ ਸਕਦਾ।
ਹੁਣ ਜਿਹੜੇ ਸਾਹੀਵਾਲ ਦੇ ਵਿੱਚ ਵੀ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਵਧੀਆ ਨਸਲ ਹੈ ਵੀ ਘਟੀਆ ਨਸਲ ਹੈ, ਉਸਮੇਂ ਕੋਈ ਨਾਂ ਵੀ ਉਸਕਾ?
ਨਹੀਂ, ਉਹ ਮਤਲਬ ਕਿ ਰੌਲਾ ਇਹ ਆ ਨਾ ਜੀ, ਆਪਣੇ ਬਹੁਤ ਸਾਲਾਂ ਤੋਂ ਜਿਹੜੀ ਸਾਹੀਵਾਲ ਨਸਲ ਹੈ ਇਹ punjab 'ਚ ਉਹ ਲੋਪ ਹੀ ਹੋ ਗਈ।
ਹਾਂ, ਇਹ ਤਾਂ ਪਾਕਿਸਤਾਨ ਮਾ ਉਧਰ ਸਾਹੀਵਾਲ ਮਿੰਟਗੁਮਰੀ ਵਾਲੇ ਉਧਰ ਹੈ ਜੀ
ਹਾਂਜੀ। ਇਹ ਤਾਂ ਹੁਣ ਕੁਛ ਸਾਲਾਂ ਤੋਂ ਆਪਾਂ ਕਹਿ ਲਈਏ ਕਿ 10 ਕੁ ਸਾਲਾਂ ਤੋਂ ਦੁਬਾਰਾ ਆਪਾਂ ਫੇਰ ਪਿੱਛੇ ਮੁੜ ਰਹੇ ਹਾਂ।
ਦੁਬਾਰਾ।
ਜਿੱਦਾਂ ਕਿ ਪਹਿਲਾਂ ਆਪਾਂ ਸਾਰੀ ਜ਼ਹਿਰ ਹੀ ਖਾ ਰਹੇ ਸੀ, ਹੁਣ ਫੇਰ ਔਰਗੈਨਿਕ ਵਾਲੇ ਪਾਸੇ ਆ ਰਹੇ।
ਪਿੱਛੇ ਨਹੀਂ ਆਪਾਂ ਕਹਾ ਮੂਲ ਨਹੀਂ ਜਾ ਰਹੇ, ਅਸਲੋਂ ਪਹਿਲਾਂ ਤਾਂ ਭਟਕਣੇ ਦੀ।
ਭਟਕਣਾ ਸੀ, ਹਾਂਜੀ।
ਅੱਛਾ, ਸਾਹੀਵਾਲ ਫਿਰ ਹੁਣ ਕਿੱਥੇ ਲੈ ਕੇ ਆਵਾਂ?
ਇਹ ਜੀ ਰਾਜਸਥਾਨ ਸਾਈਡ ਤੋਂ।
ਪੂਰੇ punjab ਮਾ ਨਹੀਂ ਹੈ ਇੰਨੀਆਂ?
ਨਾ, punjab ਕੋ ਕਿਸੇ ਕੋਲੇ ਨੇ, ਉਹ ਆਪਣਾ ਦੰਦਾ ਨਹੀਂ ਹੈ।
ਨਹੀਂ, ਅੱਗੇ ਬੱਚਿਆਂ ਕਟਰੂ ਬੱਚੇ ਜੰਮਦੇ ਨੇ ਬੱਚੇ ਬੱਚੀਆਂ?
ਨਹੀਂ, ਜੰਮਦੇ ਤਾਂ ਹੈਗੇ ਨੇ, ਪਰ ਹੁਣ ਜਿਹਦੇ ਕੋਲ ਹੈਗੇ ਆ ਉਹ ਵੇਚਦੇ ਹੀ ਨਹੀਂ।
ਅੱਛਾ, ਜਿਹੜਾ ਇੱਕ ਇਹ ਰਿਵਾਜ ਚਲੇਗਾ ਕਿ ਆਪਾਂ ਗਾਵਾਂ ਜਾਂ ਮੱਝਾਂ ਕੋਈ ਵੀ ਹੈ ਵੀ ਟੀਕਾ ਲਾ ਕੇ ਉਹ ਅੱਗੇ ਬਰੀਡ ਤਿਆਰ ਕਰ, ਤੈਨੂੰ ਲੱਗਾ ਵੀ ਇਹ ਚੀਜ਼ ਸਹੀ ਹੈ?
ਹਾਂਜੀ, ਇਹ ਹਾਂਜੀ ਬਰੀਡ, ਹਾਂਜੀ ਉਹਦੇ ਵਿੱਚ ਹੈ। ਹਾਂਜੀ, ਜਿੱਕਣ ਹੁਣ ਮੰਨ ਕੇ ਚੱਲੋ ਕਿ ਬਠਿੰਡੇ ਸਾਈਡ ਆ ਇੱਕ ਕੋਈ ਮੱਝ ਆ, ਉਹ 20-25 ਲੀਟਰ ਦੁੱਧ ਦੇ ਰਹੀ ਹੈ।
ਹੂੰ ਹੂੰ
ਹੁਣ ਜਿਹੜਾ ਉਹਦੇ ਸੀਮਨ ਲੱਗਿਆ ਹੈ, ਉਹਨੂੰ ਆਪਾਂ ਝੋਟੇ ਨੂੰ ਤਾਂ ਆਪਾਂ ਉਰੇ ਲਿਆਉਣ ਤੇ ਰਹੇ, ਪਰ ਉਹਦਾ ਸੀਮਨ ਤਾਂ ਲਿਆ ਸਕਦੇ ਹਾਂ ਕਿ ਆਪਾਂ ਆਪਣੀ ਨਸਲ ਨੂੰ ਸੁਧਾਰ ਸਕੀਏ।
ਹੂੰ। ਨਹੀਂ, ਇਹ ਤਰੀਕਾ ਮਤਲਬ ਕਿ ਸਹੀ ਹੈ ਵੀ ਕੁਦਰਤੀ ਤੌਰ 'ਤੇ ਤਾਂ ਮਤਲਬ ਕਿ ਉਹ ਜਿਹੜਾ ਕੁਦਰਤ ਨੇ ਬਣਾਇਆ ਵਿਧਾਨ, ਉਸਕੇ ਹਿਸਾਬ ਨਾਲ ਤਾਂ ਮਤਲਬ ਕਿ ਆਪਾਂ ਉਹ ਬਾਹਰ ਆ ਗਏ ਥੋੜ੍ਹਾ ਜਿਹਾ।
ਨਹੀਂ, ਉਹ ਤਾਂ ਚਲੋ ਗੱਲ ਤੁਹਾਡੀ ਠੀਕ ਆ, ਪਰ ਫਿਊਚਰ ਲਈ ਜ਼ਰੂਰੀ ਵੀ ਆ।
ਜਿਸ ਤਰ੍ਹਾਂ ਉਹ ਆਪਾਂ IVF ਕੀ ਬਾਤ ਕਰ ਰਹੇ ਹੈ, ਤਾਂ ਉਹ ਵੀ ਉਹੀ ਚੀਜ਼ ਹੈ ਨਾ, IVF ਰਾਹੀਂ ਜਿਹੜੇ ਬੱਚੇ ਜੰਮਣ ਲੱਗ ਗਏ, ਪਰ ਉਹ ਕਿਹਾ ਜਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਲੰਬੇ ਸਮੇਂ ਦੇ ਵਿੱਚ ਉਸੇ ਨਤੀਜੇ ਆਪਾਂ ਨੂੰ ਮਾਰੂ ਹੋ ਸਕਾ, ਕਿਉਂਕਿ ਜਿਹੜਾ ਜੀਨ ਹੈ, ਜੀਨ ਬਦਲ ਰਿਹਾ, ਜੀਨ ਦਾ ਸਾਰਾ ਮਸਲਾ, DNA ਉਹੀ DNA jean ਹੈ, ਉਹ ਮਤਲਬ ਕਿ ਬਦਲ ਰਿਹਾ।
ਹਾਂਜੀ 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 ਹਾਂਜੀ, ਮਾਰੂ ਭੁਗਤਣੇ ਸਾਹਿਬ। ਹਾਂਜੀ, ਜੀਨ ਬਦਲ, ਹਾਂਜੀ, DNA ਕਹਿ ਸਕਦੇ ਹਾਂ ਆਪਾਂ, DNA change ਹੋ ਰਿਹਾ। ਹਾਂਜੀ
ਹੁਣ ਆਪਣਾ ਜਿਹੜਾ ਮੂਲ ਹੈ ਉਰੇਗਾ, ਕਿਉਂਕਿ ਆਪਾਂ ਨੇ ਉਰੇ ਦਾ ਖਾਇਆ, ਉਰੇ ਦਾ ਪੀਆ, ਤੇ ਉਹਦੇ ਕੋਲ ਆਪਣਾ ਜੀਨ DNA ਬਣਿਆ ਸਦੀਆਂ ਤੇ ਹਜ਼ਾਰਾਂ ਸਾਲਾਂ ਤੇ, ਵੀ ਜਦੋਂ ਹੁਣ ਪਤਾ ਹੀ ਨਹੀਂ ਵੀ ਕਿੱਧਰ ਤੇ ਆ ਰਿਹਾ ਉਹ।
ਹਾਂਜੀ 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 ਹਾਂਜੀ, ਇਹ ਤਾਂ ਫਰਕ ਹੈਗਾ ਜੀ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਅੱਛਾ, ਇੱਕ ਜਿਹੜਾ ਆਮ ਪਹਿਲਾਂ ਜਦ ਹਮੇ ਛੋਟੇ ਤੇ ਆਪਾਂ ਵੀ ਹੋਣੇ, ਹਰੇਕ ਮੈਸਾਂ ਦੀ ਆਪਣੇ ਗਾਵਾਂ ਨੀ, ਹੁਣ 20-20 ਕਿੱਲੇ ਵਾਲੇ ਬੰਦੇ ਡੁੱਲੂ ਚੱਕੀ ਫਿਰ ਰਹੇ ਆ, ਮੈਸਾਂ ਦਾ ਭੋਗ ਪੈ ਗਿਆ।
ਹਾਂਜੀ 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 ਹਾਂਜੀ।
ਤੈਨੂੰ ਕਿਆ ਲੱਗਾ ਇਹ ਮੁੱਦਾ ਕਿਆ ਚੀਜ਼ ਹੈ?
ਇਹ ਤਾਂ ਹੁਣ ਤੁਸੀਂ ਦੇਖ ਲਓ ਕਿ ਜਿੰਨੇ ਮੁੰਡੇ ਬਾਹਰ ਜਾ ਰਹੇ ਆ, ਇਹ ਸਾਰਿਆਂ ਨਾਲੋਂ ਪਹਿਲਾਂ ਆਪਣੇ ਐਨੀਮਲ ਹੀ ਸੇਲ ਕਰ ਰਹੇ ਹਾਂ, ਠੇਕੇ ਤੇ ਜ਼ਮੀਨ ਬਾਅਦ ਚ ਦੇ ਰਹੇ ਹਾਂ।
ਉੱਥੇ ਵੀ ਤਾਂ ਬਈ ਉੱਥੇ ਵੀ ਜਿਹੜੇ ਜਾ ਰਹੇ ਉੱਥੇ ਗਾਂ ਕੇ ਫਾਰਮ ਹੀ ਲੱਗੇ ਨੇ, ਉੱਥੇ ਵੀ ਭੈਂਸਾਂ ਕੇ ਫਾਰਮ ਹੀ ਹੈ, ਗਾਂ ਕੇ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ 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 ਹਾਂਜੀ
ਇਟਲੀ ਮੈਂ ਇਹੀ ਕੰਮ ਕਰ ਰਹੇ ਸਾਰੇ, ਉਹ ਵੀ ਗਾਂ ਕੇ ਖੇਤਾਂ ਮੈਂ ਫਾਰਮ ਲੱਗਿਆ, ਜਿਸ ਤਰ੍ਹਾਂ ਆਪਣਾ ਗਾਂ ਕੇ ਫਾਰਮ ਹੈ, ਇਹ ਇਟਲੀ ਚਲੇ ਗਿਆ, ਸਮਝ ਲੈ ਫਾਰਮ ਉੱਥੇ ਲੱਗਿਆ ਬੰਦਾ ਫਿਰ।
ਹਾਂਜੀ ਹਾਂਜੀ, ਕੰਮ ਤਾਂ ਉਹੀ ਹੈ ਜੀ। ਹੁਣ ਆਪਾਂ ਕਹਿ ਲਈਏ ਕਿ ਪੰਜਾਬੀ ਬੰਦੇ ਨੂੰ, ਪਿੰਡਾਂ ਵਾਲਿਆਂ ਨੂੰ ਜ਼ਿਆਦਾ ਕੋਈ ਕੰਮ ਆਉਂਦਾ ਨਹੀਂ ਹੁੰਦਾ ਟੈਕਨੀਕਲ ਨੌਲੇਜ ਦਾ, ਅਤੇ ਫਿਰ ਉਹ ਫਿਰ ਸਾਰਿਆਂ ਨੂੰ ਮਿਹਨਤੀ ਕੰਮ ਇਹੀ ਆ, ਸੌਖਾ ਅਤੇ ਟਿਕਾਊ ਕਹਿ ਸਕਦੇ ਹਾਂ ਆਪਾਂ।
ਜਾਂ ਮੈਸਾਂ ਦਾ। ਹੂੰ ਹੂੰ। ਪਰ ਆਮ ਦੇਖਿਆ ਨਾ ਪਿੰਡਾਂ ਦੇ ਵਿੱਚ ਹੁਣ ਜਿਹੜਾ ਹੈਗਾ ਚਾਟੀ ਕੀ ਲੱਸੀ ਵਾਲਾ ਖਾੜਾ punjab ਮਾ ਦੁਰਲਭ ਚੀਜ਼ ਹੈ।
ਹਾਂਜੀ, ਇਹ ਅਲੋਪ ਹੋ ਚੁੱਕਿਆ ਜੀ। ਹਾਂਜੀ ਹਾਂਜੀ, ਦੁਰਲਭ ਹੋ ਚੁੱਕਿਆ।
ਸਾਰੇ ਪਿੰਡਾਂ ਮਾ ਮੇਰੇ ਖਿਆਲ ਇੱਕ ਅੱਧੇ ਘਰ ਹੋਏਗੀ।
ਇੱਕ ਅੱਧਾ ਘਰ, ਹਾਂਜੀ, ਉਹ ਵੀ ਜਿਹੜੇ ਬਜ਼ੁਰਗ ਹਿੰਮਤੀ ਹੋਣਗੇ ਤਾਂ, ਨਵੇਂ ਨਹੀਂ, ਨਵੀਂ ਜਨਰੇਸ਼ਨ ਨੂੰ ਤਾਂ ਆਪਾਂ ਇਹ ਕਹਿ ਲਈਏ ਕਿ ਉਹਨੂੰ ਇਹ ਨਹੀਂ ਪਤਾ ਕਿ ਚਾਟੀ ਦੀ ਲੱਸੀ ਲਾਲ ਹੁੰਦੀ ਹੈ ਕਿ ਚਿੱਟੀ ਹੁੰਦੀ ਹੈ।
ਸਾਨੂੰ ਕਿਆ ਲੱਗਾ ਇਸ ਪਿੱਛੇ, ਕਿਆ ਕਹਾਣੀ ਲਗਾ ਜਿਹੜਾ ਇੰਨਾ ਕੁਛ ਵਿਗੜਿਆ ਹੈ ਨਾ ਪਿੱਛੇ?
ਵਿਗੜਿਆ, ਮਾਡਰਨ ਹੋ ਰਿਹਾ ਜੀ ਡੇ ਬਾਏ ਡੇ।
ਹਾਂ, ਮਾਡਰਨ ਹੋਣਾ ਮਤਲਬ ਖਤਮ ਹੋਣਾ ਹੀ ਹੈ।
ਖਤਮ ਹੋਣਾ। ਹਾਂਜੀ, ਖਾਣਾ ਪੀਣਾ ਤੁਹਾਡਾ ਸਿੰਪਲ ਹੋਵੇ, ਕੱਪੜੇ ਤੁਸੀਂ ਚਾਹੇ 5 ਤੋਂ 20,000 ਚਾਹੇ ਲੱਖ ਦੇ ਪਾ ਲਓ, ਪਰ ਤੁਹਾਡਾ ਖਾਣਾ ਪੀਣਾ ਉਹ ਸਿੰਪਲ ਹੋਵੇ।
ਇਹ ਹਰਮਨ ਖੜਿਆ ਹੈ, ਮੈਂ ਗੁਜਰਾਤ ਜਾ ਕੇ ਤੁਹਾਨੂੰ ਕਮਾਲ ਕੀ ਬਾਤ ਸੁਣਾਵਾਂ ਮੈਂ।
ਠੀਕ ਹੈ ਜੀ।
Punjab ਮਾ ਤਾਂ ਆਪਣੇ ਪੱਲੇ ਕੱਖ ਨਹੀਂ, ਫੜਾ ਫੁਕਰੇ ਪੰਥੀ ਜਿਹੜੀ ਗਾਣੇ ਸਾਧਨ ਚੱਲ ਰਹੇ।
ਹਾਂਜੀ ਹਾਂਜੀ
ਹਮੇ ਤਿੰਨ ਜਣੇ ਤੇ ਤਿੰਨੇ ਜਣੇ ਸੜਕ ਪਰ ਜਾ ਰਹੇ, ਬੀਆਬਾਨ ਹੈ, ਰਣ ਕੱਛ ਉਜਾੜ, ਉੱਥੇ ਇੱਕ ਬੰਦਾ ਚਾਹ ਕੀ ਛੰਨ ਛੰਨ ਕੇ ਵਿੱਚ ਚਾਹ ਕੀ ਦੁਕਾਨ, ਫੂਸ ਕੀ ਛੱਤ, ਤਿੰਨ ਮੰਜੇ।
ਹਾਂਜੀ, ਉਜਾੜ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮਨ ਤੈਨੂੰ ਪਤਾ ਵੀ ਇਸ ਤਰ੍ਹਾਂ ਹੀ ਆਦਤਾਂ ਕਿਤੇ ਜਾਣੇ ਗੱਲਾਂ ਕਰ। ਮੈਂ ਕਿਹਾ ਯਾਰ ਬਾਤ ਚਾਹ ਲੱਗੇ, ਮੈਂ ਹੋਰ ਬੈਠੋ ਵੀ ਜਾੜ ਮਾਰੂਗਾ ਨਜ਼ਾਰਾ ਆਏਗਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਯਾਰ ਤੇਰੇ ਪਾ ਰਾਤ ਕਟਾ ਦੇ ਮਾਰੀ।
ਹਾਂਜੀ।
ਉਹ ਕਹਿ ਰਿਹਾ ਵੀ ਮੇਰੇ ਪਾਸ ਮੰਜੇ ਤਾਂ ਹੈਗੇ ਆ ਪਰ ਸਮਾਨ ਨਹੀਂ ਹੈ ਦਾਲਾਂ ਲੈਣੇ ਨੂੰ।
ਹਾਂਜੀ। ਠੀਕ ਹੈ ਜੀ।
ਕਹਾ ਥਾ ਮੇਰੇ ਪਿੰਡ ਆਇਓ, ਮੈਂ ਕਿਹਾ ਰਾਤ ਕਟਾਵਾਂਗਾ।
ਠੀਕ ਹੈ ਜੀ। ਠੀਕ ਹੈ ਜੀ।
ਹਮੇਂ ਚਲੇ ਗਏ, ਅੱਗੇ ਜਾਣਾ ਤਾਂ 100-200 ਕਿਲੋਮੀਟਰ।
ਹਾਂਜੀ। ਠੀਕ ਹੈ ਜੀ।
ਮੰਨਦੇ ਉਸਕੇ ਪਿੰਡ ਚਲੇ ਗਏ, ਪਿੰਡ ਲੈ ਗਿਆ ਉਹ ਮਾਤੜ ਬੰਦਾ।
ਠੀਕ ਹੈ ਜੀ।
ਉੱਥੇ ਬਈ ਮੈਸਾਂ ਰੱਖੀ ਵੀਆਂ ਲੋਕਾਂ ਨੇ 50-50 ਮੈਸਾਂ ਚਾਰਦੇ ਫਿਰ ਬੀਆ ਬਰਾਂ, ਇੰਨੀ ਧਰਤੀ ਬੇਬਾਦ ਹੈ, ਮੈਸਾਂ ਹੀ ਮੈਸਾਂ ਫਿਰ ਚੌਣੇ ਕੇ ਚੌਣੇ।
ਹਾਂਜੀ। ਅੱਛਾ ਜੀ।
ਸੰਝ ਨੂੰ ਲਿਆ ਰੋਟੀ ਬੰਦਾ, ਥਾਲੀਆਂ ਤਿੰਨ, ਵਿੱਚ ਕਣਕ ਦੀ ਰੋਟੀ, ਵਿੱਚ ਜਵਾਰ ਬਾਜਰੇ ਕੀ, ਵਿੱਚ ਮੱਕੀ, ਪਤਾ ਨਹੀਂ ਕਿੰਨੀਆਂ ਰੋਟੀਆਂ ਸਬਜ਼ੀਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਮਿਕਸ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਮੰਨੇਗਾ ਕੱਲੇ ਕੱਲੇ ਕੀ ਥਾਲੀ ਮਾ ਐਡਾ ਬਾਟਾ ਭਰਿਆ ਵਾ ਦੇਸੀ ਘੀ ਕਾ। ਮੈਂ ਕਿਹਾ ਇਹ ਨਹੀਂ ਕੀ ਚੀਜ਼ ਹੈ?
ਹਾਂਜੀ।
ਕਹਿੰਦਾ ਕੱਲੇ ਕੱਲੇ ਨੇ ਖਾਣਾ।
ਅੱਛਾ ਜੀ।
ਮੈਂ ਯਾਰ ਹੱਦ ਕਰ ਰਿਹਾ, ਕੱਲੇ ਕੱਲੇ ਨੇ ਕਿੱਧਰ ਖਾ ਜਾਏਗਾ ਇਹ?
ਹਾਂਜੀ ਹਾਂਜੀ।
ਕੱਲੇ ਕੱਲੇ ਕੀ ਥਾਲੀ ਮਾ ਬਾਟਾ।
ਠੀਕ ਹੈ ਜੀ।
ਪਹਿਲਾਂ ਤਾਂ ਆਪਣੇ ਕਹਿੰਦਾ ਦੇਸੀ ਘੀ ਹੈ ਨਹੀਂ, ਜੇ ਹੋਏਗਾ ਉਹ ਚਮਚਾ ਪਾ ਕੇ ਤੀਨ ਬੀਬੀਆਂ ਵਿਚਾਰੀਆਂ, ਕੋਈ ਪ੍ਰਾਹੁਣਾ ਆ ਜਾਏ।
ਹਾਂਜੀ। ਵੈਸੇ ਹੀ ਇਹ ਕਿਸੇ ਦੇ ਹਜ਼ਮ ਹੀ ਨਹੀਂ ਹੁੰਦਾ ਹੁਣ ਤਾਂ।
ਹੁਣ ਪਹਿਲੀ ਗੱਲ ਤਾਂ ਉਹ ਨਕਲੀ ਲਿਆਓ ਕਿਤੇ ਤੇ ਬਾਜ਼ਾਰ ਮਤੇ ਮਿਲੇਗਾ ਜਿਹੜਾ ਕਿਤੇ ਵੀ, ਤੇ ਉਹ ਲਿਆ ਕੇ ਚਮਚਾ ਪਾ ਦੇ ਐਡੇ ਐਡੇ ਬਾਟੇ।
ਹਾਂਜੀ। ਹਾਂਜੀ। ਹਾਂਜੀ।
ਸੋ ਇੰਨਾ ਮੈਂ ਦੇਖਿਆ ਵੀ ਉਹ ਡੰਗਰਾਂ ਨੂੰ ਇੰਨਾ ਪਸ਼ੂਆਂ ਨੂੰ, ਔਰ ਉਹਨਾਂ ਦੇ ਘਰ ਵੀ ਸਾਦੇ ਆ, ਖੁਰਾਕ ਉਹਨਾਂ ਦੀ ਕਮਾਲ ਹੈ।
ਹਾਂਜੀ। ਇਹ ਤਾਂ ਹੈ ਜੀ।
ਆਪਣੇ ਪਹਿਲਾਂ ਖੁਰਾਕ ਹੀ ਤੀ, ਹੁਣ ਆਪਣੇ ਕੋਲ ਘਰੇ ਆ ਬਸ, ਜਾਂ ਕੱਪੜੇ ਜਾਂ ਮੋਬਾਈਲ ਹੈ ਫੁਕਰਾ ਬਸ।
ਹਾਂਜੀ, ਘਰ ਪੱਕੇ ਹੋ ਗਏ, ਸਰੀਰ ਕੱਚੇ ਹੋ ਗਏ। ਹੁਣ ਆਪਾਂ ਮੰਨ ਕੇ ਚੱਲੀਏ ਕਿ ਇਹ ਹੋਟਲਾਂ ਵਰਗੇ ਹਸਪੀਟਲ ਖੁੱਲ੍ਹ ਰਹੇ ਆ, ਇਸੇ ਕਰਕੇ ਖੁੱਲ੍ਹ ਰਹੇ ਆ।
ਨਾਲੇ ਹਸਪਤਾਲ ਕੋਈ ਤਰੱਕੀ ਕੀ ਥੋੜੀ ਤਬਾਹੀ ਕੀ ਨਿਸ਼ਾਨੀ ਹੈ ਵੀ ਇਹ ਤਾਂ ਬੰਦੇ ਬਿਮਾਰ ਹੈ, ਜਗ੍ਹਾ ਜਗ੍ਹਾ ਹਸਪਤਾਲ ਖੁੱਲ ਰਿਹਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਚਲੋ ਤੁਹਾਨੂੰ ਬਹੁਤ ਵਧੀਆ। ਬੱਕਰੀਆਂ ਦੇ ਵੀ ਕੁਝ ਲੈ ਰਹੇ ਆ ਕੁਝ ਬੱਕਰੀਆਂ ਰੱਖੀ?
ਨਹੀਂ ਜੀ, ਇਹ ਤਾਂ ਬਸ ਸ਼ੌਂਕ ਨੂੰ ਹੈ।
ਅੱਛਾ, ਨਾ ਇਹਨਾਂ ਨੂੰ ਵੇਚਦੇ ਵੂਚਦੇ ਵੀ ਅੱਗੇ ਛੇਲੇ ਛੁਲੇ?
ਹਾਂਜੀ। ਨਹੀਂ ਜੀ, ਵੇਚਦੇ।
ਕਬੂਤਰ ਰੱਖੇ ਹੋਏ ਆ। ਕਬੂਤਰਾਂ ਦੀ ਬਾਜੀ
ਇਹ ਬਸ ਬਾਜ਼ੀਆਂ ਵਾਸਤੇ ਆ ਜੀ, ਬਾਜ਼ੀਆਂ ਲਾਓ।
ਦੁਆਵਾਂ ਬਾਜੀ।
ਹਾਂਜੀ ਹਾਂਜੀ। ਇਹ ਬਾਜੀ ਪਰ ਜਾਂਦੇ ਆ ਜੀ।
ਅੱਛਾ, ਕਿੰਨੇ ਕਿੰਨੇ ਕੀ ਬਾਜੀ ਹੋ ਜਾ
ਹਾਂਜੀ। ਬਾਜੀ ਤਾਂ ਜੀ ਲੱਖ ਤੋਂ ਬਾਹਰ ਵੀ ਚਲੇ ਜਾਂਦੀ ਹੈ।
ਇੱਕ ਬਾਜੀ?
ਹਾਂਜੀ।
ਸ਼ਰਤਾਂ ਵਾ। ਅੱਛਾ ਜੀ, ਜਿੱਤਦੇ ਲੱਖ ਲੱਖ ਰੁਪਏ ਦੇ ਦੇ ਫਿਰ ਕਿ ਲੜਾਈ ਤਾਂ ਨਹੀਂ ਹੁੰਦੀ?
ਹਾਂਜੀ। ਨਹੀਂ, ਮਿਕਸ ਵੀ ਹੋ ਜਾਂਦੀ ਹੈ ਉੱਪਰ, ਜਦੋਂ ਕਬੂਤਰ ਨਹੀਂ ਉਤਰਨਾ ਛੇਤੀ ਛੇਤੀ।
ਨਹੀਂ, ਉਹ ਲੱਖ ਰੁਪਏ ਨਗਦ ਰੱਖਿਆ ਹੋਇਆ ਉਹਨਾਂ ਨੇ ਪੂਰਾ ਜਿਹਦੇ ਫੜਾਣਾ,
ਉਹ ਕੈਸ਼ ਹੈ ਜੀ। ਹਾਂਜੀ ਹਾਂਜੀ। ਮੰਨ ਕੇ ਆਪਾਂ ਤਿੰਨ ਜਾਣੇ ਆ, ਬਦਲ ਲਾਂਗੇ।
ਕੋਈ ਝਗੜਾ ਤਾਂ ਨਹੀਂ ਹੁੰਦਾ ਅਗਲਾ ਕੋਈ ਮੁੱਕਰ ਜੇ?
ਕਿਸੇ ਟਾਈਮ ਹੋ ਵੀ ਸਕਦਾ, ਐ ਤਾਂ ਸਿਆਣੇ ਆ ਵੈਸੇ ਸਾਰੇ ਉਹ।
ਅੱਛਾ, ਉਰੀ ਰਹਾ ਤੇ ਉਹ ਸਾਰੀ ਆਪਣੇ ਫੀਡ ਰੱਖੀ ਵੀ ਸਾਰੀ ਆਪੇ ਤਿਆਰ ਕਰੀ ਵੀ?
ਹਾਂਜੀ, ਉਹ ਫੀਡ ਹੈ ਜੀ। ਹਾਂਜੀ, ਉਹ ਆਪ ਖੁਦ ਤਿਆਰ ਜਾ ਕੇ ਕਰਾਉਣੀ।
ਉਰੇ ਕਿੱਥੇ ਤਿਆਰ ਕਰਾਂ ਸਾਰਾ ਕੁਛ?
ਇਹ ਹੈ ਉੱਚੇ ਪਿੰਡ ਹੈ ਜੀ ਫੈਕਟਰੀ।
ਅੱਛਾ, ਉੱਥੇ ਲਏਗਾ।
ਹਾਂਜੀ।
ਕਿੰਨਾ ਕੁ ਦਾਣਾ ਲਾ ਜਾਂਦਾ ਰੋਜ਼ ਇਹਨੂੰ ਫੀਡ ਵਗੈਰਾ?
ਇਹ ਲੱਗ ਜਾਣੀ 7 ਬੈਗ।
ਸੱਤ?
7 ਬੈਗ ਲੱਗ ਜਾਣੇ, ਮੰਨ ਕੇ 3.5 ਕੁਇੰਟਲ।
ਅੱਛਾ ਸੱਤ। ਅੱਛਾ, ਧਾਰਾਂ ਸਾਰੀਆਂ ਮਤਲਬ ਕਿ ਮਸ਼ੀਨਾਂ ਗੱਲ ਹੈ।
ਵੈਕਿਊਮ ਮਸ਼ੀਨ ਨਾਲੇ।
ਫਿਰ ਤਾਂ ਮੈਂ ਤਾਂ ਉਰੀ ਇਟਲੀ ਬਣਾਇਆ ਵਾ, ਇਟਲੀ ਥਾਨੇ ਕੀ ਕਰਨਾ?
ਨਾ, ਇਟਲੀ ਤਾਂ ਜਾਣ ਦਾ ਵੈਸੇ ਵੀ ਫਾਇਦਾ ਨਹੀਂ ਜੀ।
ਨਹੀਂ, ਕਿਤੇ ਵੀ ਫਾਇਦਾ ਨਹੀਂ।
ਹਾਂਜੀ ਹਾਂਜੀ।
ਫਿਰ ਤਾਂ ਉਰੀ ਨਜ਼ਾਰੇ ਹੈ।
ਹਾਂਜੀ ਹਾਂਜੀ।
ਬਹੁਤ ਵਧੀਆ। ਅੱਛਾ, ਜਿਹੜਾ ਸਮੇਂ ਮੈਂ ਦੱਸ ਰਹੇ ਵੀ ਥਮੇ ਨਾ ਵੀ ਡਾਕਟਰ ਵੀ ਆਪ ਹੈ, ਉਹ ਕਿਸ ਤਰ੍ਹਾਂ?
ਉਹ ਬਾਈ ਜੀ ਨੇ, ਉਹ ਨਿਊਟਰੀ ਬੜੇ ਆਪਣੇ ਭਰਾ ਨੇ, ਡਾਕਟਰ ਰਣਜੀਤ ਸਿੰਘ।
ਕਿਹੜੇ? ਅੱਛਾ, ਉਹ ਆਪੇ ਸਿੱਖੇ ਵੇ?
ਹਾਂਜੀ, ਉਹ ਉਹਨਾਂ ਨੇ ਸਾਰਾ ਆਪ ਖੁਦ ਕਰਨਾ, ਉਹਨਾਂ ਦੀ ਨਿਊਟ੍ਰੀਸ਼ਨ ਜਿੰਨੀ ਫੀਡ ਬਣਨੀ ਆ, ਉਹ ਜਿੰਨਾ ਮਤਲਬ ਕਿ ਹੈ ਟਰੀਟਮੈਂਟ।
ਜਿਸ ਤਰ੍ਹਾਂ ਉਹ ਸਤਮਾਹਾ ਇੱਕ ਜਿਹੜਾ ਹੈਗਾ,
ਹਾਂਜੀ ਹਾਂਜੀ, ਉਹਦਾ ਟਰੀਟਮੈਂਟ ਵੀ ਉਹਨਾਂ ਨੇ ਆਪੇ ਕਰਿਆ।
ਕੋਈ ਡਾਕਟਰ ਨਹੀਂ ਬੁਲਾਇਆ? ਜਿਸ ਤਰ੍ਹਾਂ ਡਾਕਟਰ ਟੀਕੇ ਲਾਣ ਆ ਰਿਹਾ ਡਾਕਟਰ।
ਨਾ ਜੀ, ਹੁਣ ਤਾਂ ਲੋੜ ਹੀ ਨਹੀਂ ਜੀ, ਡਾਕਟਰ ਤਾਂ ਆਪ ਪੁੱਛਣਾ ਉਹਨੇ।
ਅੱਛਾ, ਤਜਰਬਾ ਹੋ ਗਿਆ।
ਹਾਂਜੀ।
ਅੱਛਾ, ਇਹਨਾਂ ਕੀ ਕੋਈ ਦਵਾਈ ਦੂਈ ਸਾਲ ਸਮਾਈ ਕੋਈ ਟੀਕੇ ਇਸ ਤਰ੍ਹਾਂ ਦਾ ਵੀ ਚੱਕਰ ਹੈ, ਕੋਈ ਮੁੱਦਾ ਨਹੀਂ?
ਨਹੀਂ, ਸਰਕਾਰੀ ਜ਼ਰੂਰ ਲੱਗਦੇ ਨੇ ਜਿਹੜੇ ਸਰਕਾਰੀ, ਜਿੱਕਣ ਮੂੰਹ ਖੁਰ ਗਲ ਘੋਟੂਏ ਦੀਆਂ, ਉਹ ਆਉਂਦੇ ਨੇ, ਉਹ ਲੱਗ ਜਾਂਦੇ।
ਸਰਕਾਰੀ ਕਿਹੜੇ? ਹਾਂ, ਉਹ ਗਲ ਘੋਟੂ ਮੇਰਾ ਉਹ ਲੱਗ ਜਾ, ਉਹ ਕੋਈ ਮਸਲਾ ਨਹੀਂ।
ਹਾਂਜੀ, ਉਹ ਜ਼ਰੂਰੀ ਵੀ ਆ ਵੈਸੇ ਲਵਾਉਣਾ।
ਕਿੰਨੇ ਬੰਦੇ ਲੱਗ ਰਹੇ ਥਮੇ ਉਰੇ, ਮਤਲਬ ਕਿ ਕਿੰਨੇ ਬੰਦੇ ਜਿਹੜੇ ਸਾਰੇ ਚੀਜ਼ਾਂ ਨੂੰ ਸਾਂਭ?
ਪੰਜ ਪੰਜ ਛੇ ਬੰਦੇ ਆਰਾਮ ਨਾਲ।
ਆਪਣੇ ਹੀ ਬੰਦੇ ਕੋਈ ਰੱਖਿਆ ਵੀ ਇੱਕ ਅੱਧਾ?
ਸਾਰੇ ਆਪਣੇ, ਨਹੀਂ, ਇੱਕ ਦੋ ਹੈ, ਇੱਕ ਬੰਦਾ ਬਾਹਰ, ਬਾਕੀ ਸਾਰੇ ਹਨ।
ਉਹ ਆਪ ਕੰਮ ਕਰਾਵਾਂ। ਸਵੇਰੇ ਕਿੰਨੇ ਵਜੇ ਸ਼ੁਰੂ ਹੋਇਆ?
ਸਵੇਰੇ ਹੋ ਜਾਂਦੇ ਆ ਜੀ 3:30 ਵਜੇ, ਅਲਾਰਮ ਵੱਜਣ ਲੱਗ ਜਾਂਦੇ, 4 ਕੁ ਵਜੇ, 3:45 ਵਜੇ ਲੱਗ ਜਾਂਦੇ।
ਜਿਹੜਾ ਥਾਰਾ ਉਹ ਬਰਫੀਆਂ ਵਗੈਰਾ ਥਮੇ ਮੋਹਾਲੀ ਮੈਂ ਵੀ ਭੇਜਾਂ?
ਹਾਂਜੀ, ਉਹ ਤਾਂ ਦਿੱਲੀ ਤੱਕ ਵੀ ਜਾਂਦੇ ਆ। ਕੱਲ੍ਹ ਕਸਟਮਰ ਆਏ ਦਿੱਲੀ ਤੋਂ, ਮੈਂ ਰਿਟਰਨ ਕਰ।
ਪੂਰੀ ਗਰੰਟੀ ਹੈ ਥਾਰੀ ਇਸਕੀ ਸਮਾਨ। ਅੱਜ ਕੱਲ੍ਹ ਪਤਾ ਕਿਆ ਬਈ, ਬੰਦੇ ਕਹਾਂ ਵੀ ਪੈਸੇ ਮਰਤੇ ਜਿੰਨੇ ਮਰਜ਼ੀ ਲੈ ਲੈ। ਮੈਂ ਕਈਆਂ ਨੂੰ ਕਿਹਾ, ਮੈਂ ਕਿਹਾ ਮੁੱਦਾ ਦੇਸੀ ਕੀ ਹੈ ਹੀ ਨਹੀਂ ਵੀ ਤੂੰ 2000 का ਦੇ ਰਿਹਾ ਕਿ 3000 का, ਮੁੱਦਾ ਉਸਕੇ ਖਾਲਸ ਹੋਣੇ ਦਾ।
ਹਾਂਜੀ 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 ਹਾਂਜੀ। ਖਾਲਸਾ ਜੀ ਆਪਣਾ ਪਿਓਰ ਰਿਟਰਨ ਗਾਰੰਟੀ।
ਆਪਣੇ ਬੰਦੇ ਕਹਾਂ ਵੀ ਯਾਰ ਆਪਣੇ ਬੰਦਿਆਂ ਕੇ ਨਾ ਦਿਮਾਗ ਮਾ ਠੱਗੀ ਹੈ ਵੀ ਕਿਤੇ ਮਿਲਦਾ ਨਹੀਂ।
ਮੈਂ ਤੁਹਾਨੂੰ ਦੱਸਦਾ ਜੀ, ਮੈਂ ਆਪਣੇ ਦੁੱਧ ਦੇ ਬਾਇਓ ਪ੍ਰੋਡਕਟ ਨੂੰ, ਜਿੰਨੇ ਵੀ ਮੇਰੇ ਬਾਇਓ ਪ੍ਰੋਡਕਟ ਨੇ, ਘੀ, ਬਰਫੀ, ਮਿਲਕ ਕੇਕ, ਇਹਨਾਂ ਦੀ 1 ਲੱਖ ਰੁਪਏ ਦੀ ਗਾਰੰਟੀ ਦਿੰਦਾ।
ਜੇ ਕੋਈ ਲੱਭ ਜੇ ਮਿਲਾਵਟ?
ਕੋਈ ਵੀ, ਕਿਸੇ ਵੀ ਤਰ੍ਹਾਂ ਦੀ।
ਅੱਛਾ, ਮਤਲਬ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ।
ਹਾਂਜੀ, ਬਿਲਕੁਲ ਵੀ ਨਹੀਂ ਜੀ।
ਆਪਣਾ ਨੰਬਰ ਵੀ ਦੱਸ ਦਿਓ ਮਾੜਾ ਜਿਹਾ, ਬਾਅਦੋਂ ਬੰਦੇ ਕਹਾ ਬੰਦਾ ਮੈਨੂੰ ਆਪਣਾ।
ਹਾਂਜੀ, 9988 212533।
ਅੱਛਾ, ਥਮੇ ਜਿਹੜੇ ਆਪਣੇ punjab ਮਾ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਰਿਹਾ ਤਾਂ ਬਹੁਤ ਬੰਦੇ ਕਹਾਂ ਵੀ ਆਪਾਂ ਯਾਰ ਵੀ ਚੱਲਿਆ ਨਹੀਂ, ਫਲਾਣਾ ਹੋ ਗਿਆ, ਉਸ ਮੈਂ ਤੁਹਾਨੂੰ ਕਿਆ ਲੱਗਾ ਵੀ ਕਿਆ ਕਰਨਾ ਚਾਹੀਦਾ ਵੀ ਬੰਦੇ ਇਸ ਤਰ੍ਹਾਂ ਕਾਮਯਾਬ ਹੋ ਸਕੇ, ਡੈਰੀ ਵਾਲਾ ਕੰਮ ਹੈ ਜਿਹੜਾ ਵੀ?
ਹਾਂਜੀ। ਨਹੀਂ, ਥੋੜ੍ਹਾ ਪਹਿਲਾਂ ਸਿੱਖ ਲਓ, ਆਪ ਘੱਟ ਰੱਖ ਲਓ, 4-5 ਰੱਖ ਲਓ, ਇਹ ਨਹੀਂ ਕਿ ਬਹੁਤ ਵੱਡਾ ਕਰ ਲਓ।
ਹੂੰ
ਜੇ ਬਹੁਤ ਵੱਡਾ ਕਰਨਾ ਤਾਂ ਆਪਣਾ ਇੱਕ ਡਾਕਟਰ ਰეკਮੈਂਡ ਕਰ ਲਓ, ਜਿਹੜਾ ਕਿ ਸਵੇਰੇ ਸ਼ਾਮ ਤੁਹਾਡੀ ਇਹ ਵਿਜ਼ਿਟ ਕਰੇ ਫਾਰਮ ਨੂੰ।
ਹੂੰ
ਕਿੰਨੀਆਂ ਵੱਡੀਆਂ ਕੰਪਨੀਆਂ ਇਹ ਕੁਝ ਕਰ ਰਹੀਆਂ,
ਹੂੰ
ਤੁਹਾਨੂੰ ਡਾਕਟਰ ਦਾ ਰਿਕਮੈਂਡ ਕਰਨਾ ਜ਼ਰੂਰੀ ਹੈ ਜੇ ਤੁਹਾਨੂੰ ਕੁਛ ਨਹੀਂ ਆਉਂਦਾ।
ਇਹ ਸਮੇਂ ਜਿਹੜਾ ਬਾਈ ਬਾਰੇ ਦੱਸ ਰਹੇ ਵੀ ਉਹ ਵੈਸੇ ਉਰੇ ਰਹਿ ਰਹਿ ਕੇ ਆਪੇ ਸਿੱਖੇ ਜਿਹੜੇ ਥਮੇ ਆਪੇ ਲਾ।
ਹਾਂਜੀ, ਉਹ ਹੁਣ ਮੰਨ ਕੇ ਚੱਲੋ ਕਿ 25 ਸਾਲ ਤੋਂ ਸਿੱਖੇ ਰਹੇ।
ਉਹਨਾਂ ਦੀਆਂ ਮੀਟਿੰਗਾਂ ਲੱਗਦੀਆਂ, PDFA ਦੇ ਮੈਂਬਰ ਆਪਾਂ, ਜਾਂ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਜਿਹਦੇ ਮੈਂਬਰ ਨੇ, ਉਹਨਾਂ ਦੀਆਂ ਮੀਟਿੰਗਾਂ, ਮਤਲਬ ਕਿ ਅੰਗਰੇਜ਼ ਪੜ੍ਹਾਉਣ ਆਉਂਦੇ ਆ ਆਪਾਂ ਨੂੰ, ਇਹ ਮੰਨ ਕੇ ਚੱਲੋ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਮਾ ਕਿੰਨੇ ਕੁ ਹੋਣੇ ਆਪਣੇ ਡੈਰੀਆਂ ਵਾਲੇ?
ਫਾਰਮ?
ਹਾਂ ਹਾਂ।
ਫਾਰਮ ਹੋਣਗੇ ਜੀ 300-400 ਪਲੱਸ।
ਫਤਿਹਗੜ੍ਹ ਸਾਹਿਬ?
ਹਾਂਜੀ।
ਕਿੰਨੇ ਪਸ਼ੂ ਹੈ ਆਪਣੇ ਇਸ ਟਾਈਮ?
120-30 ਦੇ ਨੀਅਰ ਹੈ।
ਗੋਬਰ ਗੈਸ ਵੀ ਲਾਇਆ ਵਾ?
ਹਾਂਜੀ ਹਾਂਜੀ, ਗੋਬਰ ਗੈਸ।
ਉਹ ਆਪਣਾ ਹੀ ਹੈ ਫਸਲ ਹੈ?
ਹਾਂਜੀ ਹਾਂਜੀ।
ਮੈਂ ਨਾ ਤਾਂ ਪੁੱਛ ਰਿਹਾ, ਉਦੋਂ ਮੈਂ ਵੀਡੀਓ ਥੱਲੇ ਪੜਿਆ ਵੀ ਇਹ ਮੱਕੀ ਤਾਂ ਹੁੰਦੀ ਨਹੀਂ ਜੀ।
ਨਹੀਂ ਨਹੀਂ, ਮੱਕੀ ਹੁੰਦੀ ਆ, ਹੁਣ ਕਰਨੇ ਵਾਲਾ ਚਾਹੀਦਾ।
ਦੇਸੀ ਕਰਾਂ ਇਸ ਪਰ ਸਪਰੇਅ ਕੋਈ ਦੇਸੀ?
ਹਾਂਜੀ, ਆਪਣੇ ਨਿੰਮ ਦੇ ਤੇਲ ਦੀ, ਠੀਕ ਹੈ ਜੀ, ਲੱਸੀ ਦੀ ਸਪਰੇਅ ਜ਼ਰੂਰੀ ਹੈ। ਮਤਲਬ ਕਿ ਜੇ ਸਾਂਭੂਗੇ ਤਾਂ ਛੋਟੀ ਨੂੰ ਹੀ ਸਾਂਭੂਗੇ, ਵੱਡੀ ਨੂੰ ਤਾਂ ਸਾਂਭਿਆ ਨਹੀਂ ਜਾਣਾ।
ਜਿਹੜਾ ਸਾਰਾ ਘੀ ਕੂ ਹੈ ਥਮੇ ਦੂਰ ਵੀ ਭੇਜਦੇ ਆ?
ਹਾਂਜੀ, ਕੋਰੀਅਰ ਸਰਵਿਸ ਆਪਾਂ ਸਟਾਰਟ ਕਰਨ ਲੱਗੇ ਹਾਂ ਨੈਕਸਟ ਮੰਥ ਤੋਂ। ਉਹਦੇ ਫਿਰ ਪਰਚੇਜਿੰਗ ਚਾਰਜ ਥੋੜੇ ਵੱਧ ਜਾਣਗੇ।
ਚਲੋ ਬਹੁਤ ਵਧੀਆ ਬਾਈ। ਲੈ ਵੀ ਕਿਸੇ ਨੇ ਬਾਈ ਨੇ ਕਹਿ ਰਹੇ ਆ, ਹੁਣ ਪਰਖ ਕੇ ਪਤਾ ਲੱਗੇਗਾ ਵੀ ਦੇਸੀ ਘੀ ਇਹਨਾਂ ਕੀ ਬਰਫੀ ਔਰ ਹੋਰ ਕਿਆ ਬਣਾਵਾ?
Milk cake.
Milk cake.
ਹਾਂਜੀ।
ਆਪ ਹੀ ਬਣਾ ਰਹੇ ਉੱਥੇ?
ਖੁਦ ਆਪ, ਹਾਂਜੀ।
ਹਲਵਾਈ ਵਾਲਾ ਕੰਮ ਕੌਣ ਕਰਾ?
ਮੈਂ ਖੁਦ ਜੀ।
ਠੀਕ ਹੈ।
ਕਈ ਵਾਰ ਸਾੜ ਲਿਆ, ਕਈ ਵਾਰ ਫੂਕ ਲਿਆ।
ਆ ਗਿਆ।
ਆ ਗਿਆ।
ਸੋ ਦਮਹੇੜੀ ਪਿੰਡ ਹੈ ਇਹਨਾਂ ਦਾ, ਫਤਿਹਗੜ੍ਹ ਸਾਹਿਬ ਤਲਾਣੀਆਂ ਕੇ ਲਵੇ ਹੈ, ਨਹੀਂ ਤਲਾਣੀ ਕੇ ਪਿੱਛੇ ਹੈ।
ਹਾਂਜੀ। ਹਾਂਜੀ।
ਸੋ ਇਹਨਾਂ ਦਾ ਉਰੇ ਫਾਰਮ ਹੈ ਬਹੁਤ ਵਧੀਆ, ਤੇ ਇਹਨਾਂ ਨੇ ਉਰੀ ਜਿਹੜਾ ਹੈਗਾ ਇਟਲੀ ਬਣਾਇਆ ਵਾ, ਉਰੀ ਸਾਰਾ ਕੁਝ ਹੈ।